ਗਦਰ ਇੱਕ ਪ੍ਰੇਮ ਕਥਾ ਤੋਂ ਬਾਅਦ ਗਦਰ ਦੋ ਨੂੰ ਵੀ ਦਰਸ਼ਕਾਂ ਦਾ ਖੂਬ ਪਿਆਰ ਮਿਲਿਆ। ਇਸ ਲਈ ਫਿਲਮ ਨਿਰਮਾਤਾ ਅਨਿਲ ਸ਼ਰਮਾ ਨੇ ਇਸ ਦੇ ਤੀਜੇ ਭਾਗ ਗਦਰ ਤਿੰਨ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਫਿਲਮ ਨੂੰ ਲੈ ਕੇ ਨਵੀਂ ਅਪਡੇਟ ਦਿੱਤੀ ਹੈ। ਨਿਰਦੇਸ਼ਕ ਨੇ ਦੱਸਿਆ ਕਿ ਸੁਪਰਸਟਾਰ Sunny Deol ਇਸ ਦੇ ਤੀਜੇ ਭਾਗ ਦਾ ਹਿੱਸਾ ਹੋਣਗੇ। ਅਨਿਲ ਸ਼ਰਮਾ ਨੇ ਕਿਹਾ, ਅਸੀਂ ਗਦਰ ਤਿੰਨ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਜਦੋਂ ਫਿਲਮ ਨਾਲ ਜੁੜੀ ਹਰ ਗੱਲ ਪੂਰੀ ਹੋ ਜਾਵੇਗੀ ਤਾਂ ਸ਼ੇਅਰ ਜ਼ਰੂਰ ਕੀਤੀ ਜਾਵੇਗੀ। ਅਜੇ ਕੁਝ ਸਮਾਂ ਹੈ। ਗਦਰ ਦੋ ਨੂੰ ਬਣਾਉਣ ਦੇ ਵਿੱਚ ਵੀਹ ਸਾਲ ਲੱਗੇ ਸਨ। ਅਨਿਲ ਸ਼ਰਮਾ ਨੇ ਕਿਹਾ ਕਿ ਉਹ ਚਾਹੁੰਦੇ ਹਨ ਕਿ ਇਹ ਫਿਲਮ ਗਦਰ ਇੱਕ ਪ੍ਰੇਮ ਕਥਾ ਅਤੇ ਗਦਰ ਦੋ ਨਾਲੋਂ ਭਾਵਨਾ ਦੇ ਲਿਹਾਜ਼ ਨਾਲ ਵੱਡਾ ਪੈਕੇਜ ਹੋਵੇ। ਗਦਰ ਦੋ ਸਾਲ ਦੋ ਹਜ਼ਾਰ ਤੇਈ ਦੀ ਪੰਜਵੀਂ ਸਭ ਤੋਂ ਵੱਧ ਕਮਾਈ ਕਰਨ ਵਾਲੀ ਭਾਰਤੀ ਫਿਲਮ ਹੈ ਅਤੇ ਹੁਣ ਤੱਕ ਦੀ ਅੱਠਵੀਂ ਸਭ ਤੋਂ ਵੱਧ ਕਮਾਈ ਕਰਨ ਵਾਲੀ ਹਿੰਦੀ ਫਿਲਮ ਹੈ। ਨਿਰਦੇਸ਼ਕ ਨੇ ਅੱਗੇ ਕਿਹਾ, ਗਦਰ ਤਿੰਨ ਉਦੋਂ ਆਵੇਗੀ ਜਦੋਂ ਸਕ੍ਰਿਪਟ ਪੂਰੀ ਹੋ ਜਾਵੇਗੀ ਅਤੇ ਮੈਨੂੰ ਲੱਗਦਾ ਹੈ ਕਿ ਇਹ ਸਿਰਫ ਭਾਵਨਾ ਦਾ ਹੜ੍ਹ ਨਹੀਂ ਹੈ, ਸਗੋਂ ਭਾਵਨਾ ਦਾ ਐਟਮ ਬੰਬ ਹੈ। ਪਹਿਲੇ ਦੋ ਭਾਗਾਂ ਦੇ ਵਿੱਚ ਸਨੀ ਨੇ ਤਾਰਾ ਸਿੰਘ ਦਾ ਸ਼ਾਨਦਾਰ ਕਿਰਦਾਰ ਨਿਭਾਇਆ ਸੀ। ਉਹਨਾਂ ਦੇ ਨਾਲ ਸਕੀਨਾ ਦਾ ਕਿਰਦਾਰ ਨਿਭਾਉਣ ਵਾਲੀ ਅਮੀਸ਼ਾ ਪਟੇਲ ਸੀ। ਉਤਕਰਸ਼ ਸ਼ਰਮਾ ਉਹਨਾਂ ਦੇ ਬੇਟੇ ਦੀ ਭੂਮਿਕਾ ਵਿੱਚ ਸਨ। ਜਦੋਂ ਅਨਿਲ ਸ਼ਰਮਾ ਤੋਂ ਪੁੱਛਿਆ ਗਿਆ ਕਿ Sunny Deol ਤੀਜੇ ਭਾਗ ਵਿੱਚ ਹੋਣਗੇ ਤਾਂ ਫਿਲਮ ਨਿਰਮਾਤਾ ਨੇ ਕਿਹਾ, ਮੇਰਾ ਮੰਨਣਾ ਹੈ ਕਿ ਕਹਾਣੀਆਂ ਜਾਰੀ ਰਹਿਣੀਆਂ ਚਾਹੀਦੀਆਂ ਨੇ। ਮੈਂ ਕਹਾਣੀ ਨੂੰ ਅੱਗੇ ਲੈ ਜਾਣਾ ਚਾਹੁੰਦਾ ਹਾਂ। ਦੋ ਹਜ਼ਾਰ ਇੱਕ ਵਿੱਚ ਰਿਲੀਜ਼ ਹੋਈ ਗਦਰ ਇੱਕ ਪ੍ਰੇਮ ਕਥਾ ਉੱਨੀ ਸੌ ਸੰਤਾਲੀ ਵਿੱਚ ਭਾਰਤ ਦੀ ਵੰਡ ਦੌਰਾਨ ਇੱਕ ਦੁਖਦਾਈ ਪ੍ਰੇਮ ਕਹਾਣੀ ਸੀ, ਜਿਸ ਵਿੱਚ ਤਾਰਾ ਸਿੰਘ ਨਾਂ ਦਾ ਟਰੱਕ ਡਰਾਈਵਰ ਸਕੀਨਾ ਨਾਂ ਦੀ ਪਾਕਿਸਤਾਨੀ ਕੁੜੀ ਨਾਲ ਪਿਆਰ ਕਰ ਪੈਂਦਾ ਹੈ। ਦੂਜੀ ਕਿਸ਼ਤ ਉੱਨੀ ਸੌ ਇਕਹੱਤਰ ਦੀ ਭਾਰਤ ਪਾਕਿਸਤਾਨ ਜੰਗ ਦੌਰਾਨ ਤੈਅ ਕੀਤੀ ਗਈ ਸੀ। ਫਿਲਮ ਵਿੱਚ ਤਾਰਾ ਸਿੰਘ ਨੂੰ ਪਾਕਿਸਤਾਨੀ ਅਧਿਕਾਰੀਆਂ ਦੁਆਰਾ ਕੈਦ ਕੀਤੇ ਗਏ ਆਪਣੇ ਪੁੱਤਰ ਜੀਤਾ ਨੂੰ ਛੁਡਾਉਣ ਲਈ ਪਾਕਿਸਤਾਨ ਪਰਤਦਾ ਦਿਖਾਇਆ ਗਿਆ ਸੀ। ਹੁਣ ਦੇਖਣਾ ਇਹ ਹੈ ਕਿ ਤੀਜੇ ਭਾਗ ਦੇ ਵਿੱਚ ਕੀ ਕਮਾਲ ਦਿਖਾਉਣ ਵਾਲੇ ਹੈ ਮੇਕਰਸ।